ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਣੇ ਆ, ਵਧੀਆ ਹੋਣੇ ਆ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਆਪਾਂ ਅੱਜ ਸੂਟ ਆ ਜਿਹੜੇ ਲੈ ਕੇ ਆਏ ਆਂਗੇ ਆਰਕੰਡੀ ਦੇ ਤੇ ਵਰਕ ਵਾਲੇ ਸੂਟ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਉਹਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਤੁਸੀਂ ਸਿਰਫ ਜਿਹੜਾ ਆਪਣਾ ਨੰਬਰ ਚੱਲ ਰਿਹਾ ਉਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਉਹ ਨੰਬਰ ਤੇ ਭੇਜਣਾਗਾ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਆਰਡਰ ਆ ਉਹ ਤੁਹਾਡੇ ਘਰੇ ਪਹੁੰਚ ਜਾਊਗਾ। ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਰਕੰਡੀ ਦੇ ਸੂਟ, ਉਸ ਤੋਂ ਬਾਅਦ ਦਿਖਾਵਾਂਗੇ ਜੀ ਵਰਕ ਵਾਲੇ ਸੂਟ। ਇਹ ਹੈਗੀ ਆਰਕੰਡੀ ਕਾਟਨ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਇੰਨਾ ਕੁ ਜ਼ਿਆਦਾ ਸੋਹਣਾ ਸਟਾਫ ਨਾ ਜਿੰਨਾ ਵੀ ਕਹਿ ਦੋ, ਬਹੁਤ ਜ਼ਿਆਦਾ ਵਧੀਆ ਸਟਾਫ ਹੈਗਾ। ਤੇ ਸਭ ਤੋਂ ਪਹਿਲਾ ਸੂਟ ਹੈਗਾ ਜੀ ਬਲੈਕ, ਬਲੈਕ ਹੀ ਆ, ਸੇਮ ਆ ਰਿਹਾ। ਲਓ ਜੀ, ਬਲੈਕ ਕਲਰ ਦਾ ਸੂਟ ਹੈ। ਜੇ ਤੁਸੀਂ ਦੁਪੱਟਾ ਲੈਣਾ ਹੋਇਆ, ਦੁਪੱਟਾ ਵੀ ਆਪਾਂ ਤੁਹਾਨੂੰ ਨਾਲ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਪਹਿਲਾ ਸੂਟ ਹੈਗਾ ਜੀ ਬਲੈਕ ਕਲਰ ਦਾ ਤੇ ਇਹਦੇ ਨਾਲ ਦਾ ਹੀ ਅਗਲਾ ਡਿਜ਼ਾਈਨ ਆ ਸੇਮ, ਤੇ ਉਹਦਾ ਕਲਰ ਹੈਗਾ ਜੀ ਬਲੂ। ਲਓ ਜੀ, ਕਲਰ ਸੇਮ ਆ ਰਿਹਾ। ਲਓ ਜੀ, ਬਹੁਤ ਸੋਹਣੇ ਕਲਰ ਲੈ ਕੇ ਆਏ ਆਪਾਂ ਤੇ ਇਹ ਨਾਲ ਸ਼ੈਡੋ ਪ੍ਰਿੰਟ ਦੀ ਇਹਦੀ ਬਾਟਮ ਰਹੂਗੀ ਜੀ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇੱਕ ਸੂਟ ਹੈਗਾ ਜੀ ਬਲੂ ਕਲਰ ਦਾ ਤੇ ਇੱਕ ਹੈਗਾ ਜੀ ਬਲੈਕ, ਦੋ ਕਲਰ ਨੇ ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ। ਤੇ ਅਗਲਾ ਦਿਖਾਉਣੇ ਆਗੇ, ਅਗਲਾ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹਦੇ ਨਾਲ ਤੁਸੀਂ ਡਬਲ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ, ਵਿੱਚ ਪਿੰਕ ਦੇ ਨਾਲ ਲਗਾ ਕੇ ਦੋਨੋਂ ਕਲਰ ਪਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਜਿਹੜਾ। ਤੇ ਆਹ ਲਓ ਜੀ, ਇਹਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਆਹ ਇਹਦੀ ਬਾਟਮ ਆਊਗੀ ਜੀ, ਠੀਕ ਹੈ ਜੀ। ਕੋਈ ਵੀ ਨਾਨ ਬ੍ਰਾਂਡ ਆਪਾਂ ਜਿਹੜਾ ਸਟਾਫ ਆ ਨਹੀਂ ਰੱਖਦੇ ਹੈਗੇ, ਸਾਰੇ ਬ੍ਰਾਂਡ ਹੀ ਰੱਖਦੇ ਆਂਗੇ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪ੍ਰਾਈਸ ਦੀ। 1100 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਤੁਹਾਡੇ ਘਰ ਇਹ ਸੂਟ ਜਿਹੜਾ ਪਹੁੰਚ ਜਾਊਗਾ ਜੀ, ਠੀਕ ਹੈ ਜੀ। ਫ੍ਰੀ ਸ਼ਿਪਿੰਗ 1100 ਰੁਪਏ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚ ਜੂ ਤੇ ਬਹੁਤ ਸੋਹਣਾ ਸਟਾਫ ਆ, ਤੁਸੀਂ ਬੇਸੋਚ ਹੋ ਕੇ ਲੈ ਸਕਦੇ ਹੋਗੇ। ਤੇ ਅਗਲਾ ਕਲਰ ਦਿਖਾਉਣੇ ਆ। ਆਹ ਕਿਹੜਾ ਕਲਰ ਆ? ਗੰਢੇ ਦੇ ਪੱਤ ਵਰਗਾ। ਲਓ ਜੀ, ਅਗਲਾ ਕਲਰ ਦੇਖ ਸਕਦੇ ਹੋ, ਇਹਦੀ ਵੀ ਡਿਜ਼ਾਈਨਿੰਗ ਕਾਫੀ ਸੋਹਣੀ ਹੈਗੀ।
ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਪ੍ਰਿੰਟ ਨੇ ਸਾਰੇ। ਤੁਸੀਂ ਜਿਹੜਾ ਵੀ ਪਸੰਦ ਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ। ਤੇ ਇਹ ਵਾਲਾ ਕਲਰ ਦੇਖ ਲਓ ਜੀ, ਅਨੀਅਨ ਸ਼ੇਡ ਜੀ ਦਾ ਇਹ ਕਲਰ ਹੈਗਾ, ਠੀਕ ਹੈ ਜੀ। ਤੇ ਅਗਲਾ ਕਲਰ ਦਿਖਾਉਣੇ ਆਗੇ। 1100 ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਆ ਲਓ ਜੀ, ਅਗਲਾ ਵੀ ਬਲੈਕ ਹੀ ਆ ਗਿਆ। ਇਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਬਣੂਗਾ। ਲਓ ਜੀ, ਜੇ ਤੁਸੀਂ ਕਹੋ ਤਾਂ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਕੇ ਦੇ ਦਾਂਗੇ। ਤੁਸੀਂ ਸਿਰਫ ਆਪਣਾ ਆਰਡਰ ਕਰ ਸਕਦੇ ਹੋਗੇ ਤੇ ਸਟਿਚਿੰਗ ਆਪਾਂ ਆਪਣੇ ਆਪ ਕਰ ਦਾਂਗੇ। ਤੇ ਆਹ ਲਓ ਜੀ, ਇਹਦੀ ਸ਼ੈਡੋ ਪ੍ਰਿੰਟ ਦੀ ਬਾਟਮ ਹੈਗੀ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਦਿਸਦਾ, ਸ਼ੈਡੋ ਪ੍ਰਿੰਟ ਵੀ ਬਹੁਤ ਸੋਹਣਾ ਦਿਸਦਾ ਹੈਗਾ। ਤੇ ਜੇ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਅਗਲਾ ਕਲਰ ਦਿਖਾਉਣੇ ਆ ਜੀ। ਇਹ ਹੈਗਾ ਗਾ ਮਸਟਰਡ ਜਿਹੀ ਸ਼ੇਡ ਦੇ ਵਿੱਚ ਹੈ ਇਹ ਸੂਟ। ਲਾਈਟ ਜਿਹਾ ਕਲਰ ਆ ਜੀ ਇਹ, ਗ੍ਰੀਨ ਮਸਟਰਡ ਜੀ ਟੋਨ ਦੇ ਵਿੱਚ ਆਉਂਦਾ ਜੀ ਇਹ ਸੂਟ। ਬਹੁਤ ਸੋਹਣਾ ਕਲਰ ਹੈ ਇਹਦਾ ਵੀ। ਕੋਈ ਵੀ ਇਹਨੂੰ ਸੂਟ ਨੂੰ ਜਿਹੜਾ ਵੇਅਰ ਕਰ ਸਕਦਾ, ਜੇ ਕਿਸੇ ਵੀ ਵੱਡੀ ਏਜ ਦੀ ਲੇਡੀਜ਼ ਨੇ ਲੈਣਾ ਉਹ ਵੀ ਲੈ ਸਕਦੇ ਆ, ਤੇ ਕੁੜੀਆਂ ਦੇ ਤਾਂ ਵੈਸੇ ਹੁਣ ਲਾਈਟ ਹੀ ਕਲਰ ਪਾਉਂਦੀਆਂ ਨੇ, ਸਾਰਿਆਂ ਲਈ ਵਧੀਆ ਕਲਰ ਆ ਇਹ। ਹੁਣ ਦਿਖਾਉਣੇ ਆ ਜੀ ਅਗਲਾ ਕਲਰ। ਇਹ ਵਾਲਾ ਹੈਗਾ ਜੀ ਆਫ ਵਾਈਟ ਹੀ ਹੈ ਜੀ ਇਹ ਤਾਂ। ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ,
ਇੰਟਰਲੋਕ ਕਰਨਾ ਕਰ ਦੇਂਗੀ ਆ ਸੀਪੂ ਨੇ ਹੋਇਆ ਵੀ
ਰੱਖ ਦੋ। ਆ ਲਓ, ਇਹ ਵਾਲਾ ਹੈਗਾ ਗ੍ਰੇ,
ਕਰਦਾ
ਇਹ ਕਲਰ ਹੈਗਾ ਜੀ ਕਰੀਮ ਕਲਰ ਇਹ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ ਜੀ। ਵਿੱਚ ਦੀ ਕੋਈ ਆ ਗਿਆ ਸੀ। ਲਓ ਜੀ, ਅਗਲਾ ਸੂਟ ਦਿਖਾਉਣੇ ਆ ਜੀ ਤੁਹਾਨੂੰ। ਇਹ ਹੈਗੇ ਨੇ ਵਰਕ ਵਾਲੇ ਸੂਟ। ਸੂਟ ਇਹ ਵੀ ਬਹੁਤ ਜ਼ਿਆਦਾ ਸੋਹਣੇ ਨੇ ਜੀ। ਸਾਰੇ ਸੂਟਾਂ ਦੇ ਉੱਪਰ ਵਰਕ ਵੀ ਹੋਇਆ ਹੋਇਆ, ਦੁਪੱਟੇ ਵੀ ਰੈਡੀ ਨੇ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਲਓ ਜੀ, ਇਹ ਵਾਲਾ ਵਰਕ ਜਿਹੜਾ ਸਾਰਾ ਫਰੰਟ ਦੇ ਉੱਪਰ ਆਊਗਾ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆਗਾ। ਤੇ ਆਹ ਵਾਲਾ ਜੀ ਹੈਗਾ ਇਹਦੀਆਂ ਬਾਜੂ ਦੇ ਉੱਪਰ ਵਰਕ। ਲਓ ਜੀ, ਇਹ ਬਾਜੂ ਦੇ ਉੱਪਰ ਵਰਕ ਆਊਗਾ ਇਹਦੇ। ਤੇ ਆਹ ਹੈਗਾ ਜੀ ਇਹਦਾ ਫਰੰਟ, ਇਹ ਸਿਰਫ ਬਾਜੂ ਤੇ ਫਰੰਟ ਦੇ ਉੱਪਰ ਹੀ ਵਰਕ ਹੋਇਆ ਹੋਇਆ ਜਿਹਦੇ ਤੇ, ਬਾਟਮ ਤੇ ਹੈ ਨਹੀਂਗਾ। ਤੇ ਜੇ ਇਹਦਾ ਦੁਪੱਟਾ ਦਿਖਾਉਂਦੇ ਆ, ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਜੀ। ਟਾਈ ਡਾਈ ਦੁਪੱਟਾ ਰੱਖਿਆ ਗਾ ਆਪਾਂ ਇਹਦੇ ਨਾਲ। ਤੇ ਇਹਦੇ ਨਾਲ ਨਾ ਜੀ ਜਿਹੜਾ ਦੁਪੱਟਾ ਇਹ ਟੈਬੀ ਦਾ ਗਾ, ਟੈਬੀ ਦਾ ਦੁਪੱਟਾ ਹੈਗਾ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ ਟੈਬੀ ਦਾ ਜਿਹੜਾ ਦੁਪੱਟਾ ਆਪਾਂ। ਬਹੁਤ ਸੋਹਣੀ ਬਰੀਕ ਬਰੀਕ ਲਾਈਨਿੰਗ ਬਣੀ ਹੋਈ ਆ ਤੇ ਬਹੁਤ ਸੋਹਣਾ ਦੁਪੱਟਾ ਤੇ ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਫ੍ਰੀ ਸ਼ਿਪਿੰਗ। ਇਹ ਸੂਟ 1800 ਦਾ ਜੀ, 1800 ਰੁਪਿਆ ਪ੍ਰਾਈਸ ਹੈ ਜੀ ਇਹਦਾ, ਫ੍ਰੀ ਸ਼ਿਪਿੰਗ ਹੈ। ਕਲਰ ਹੈਗਾ ਪਰਪਲ, ਲਵੈਂਡਰ ਕਲਰ ਹੈ ਜੀ, ਲਵੈਂਡਰ। ਅਗਲਾ ਸੂਟ ਵੀ ਹੈਗਾ ਜੀ ਜਿਹੜਾ, ਇਹ ਵੀ ਲਵੈਂਡਰ ਦੇ ਵਿੱਚ ਹੀ ਆ। ਅੱਛਾ, ਇਹ ਇਹਦੀ ਲੈਂਥ, ਇਹ ਇਹਦਾ ਗਲਾ ਬਣਿਆ ਹੋਇਆ ਜੀ ਪਹਿਲਾਂ। ਇਹ ਪੱਟੀ ਗਲੇ ਦੇ ਉੱਪਰ ਆਊਗੀ ਤੇ ਇਹਦੇ ਵਿੱਚ ਪੀਚ ਕਲਰ ਪਾਇਆ ਹੈਗਾ ਵਰਕ ਦੇ ਵਿੱਚ। ਤੇ ਪੈਰਟ ਦਾ ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਘੇਰੇ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋਗੇ। ਤੇ ਆਹ ਇਹਦੀਆਂ ਬਾਜੂ ਆਉਣਗੀਆਂ ਜੀ। ਆਹ ਬਾਜੂ ਦੇ ਉੱਪਰ ਵਰਕ ਆਊਗਾ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆਗਾ। ਤੇ ਪ੍ਰਾਈਸ ਤੁਹਾਨੂੰ ਦੱਸਤਾ ਆਪਾਂ, ਫ੍ਰੀ ਸ਼ਿਪਿੰਗ। 1800 ਰੁਪਏ ਦਾ ਸੂਟ ਤੁਸੀਂ ਇਹ ਲੈ ਸਕਦੇ ਹੋ। ਤੇ ਆਹ ਇਹਦਾ ਦੁਪੱਟਾ ਜੀ, ਦੁਪੱਟੇ ਟਾਈ ਡਾਈ ਹੋਏ ਹੋਏ ਆ ਜੀ। ਅਗਲਾ ਦਿਖਾਉਂਦੇ ਆ ਜੀ ਕਲਰ। ਇਹ ਕਲਰ ਆ ਗਿਆ। ਲਓ ਜੀ, ਡਿਜ਼ਾਈਨਿੰਗ ਸੇਮ ਆ, ਕਲਰ ਅਲੱਗ ਆ ਜੀ ਇਹਦਾ। ਇਹ ਵੀ ਬਹੁਤ ਸੋਹਣਾ ਲੱਗਦਾ ਦੇਖੋ ਸੂਟ। ਘੇਰੇ ਦੇ ਉੱਪਰ ਆ ਗਿਆ, ਘੇਰਾ ਜਿੰਨਾ ਮਰਜ਼ੀ ਰੱਖ ਲਿਓ, ਕੋਈ ਇਸ਼ੂ ਨਹੀਂ ਹੈਗਾ। ਗਲੇ ਦੇ ਉੱਪਰ ਆਊਗਾ ਜੀ। ਤੇ ਕਲਰ ਵੀ ਬਹੁਤ ਸੋਹਣੇ ਪਾਏ ਆਪਾਂ ਇਹਦੇ ਵਿੱਚ। ਤੇ ਆਹ ਵਾਲੀ ਇਹਦੀ ਬਾਜੂ ਆਊਗੀ ਜੀ। ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਗਾ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ ਟਾਈ ਡਾਈ ਹੋਇਆ ਹੋਇਆ ਜੀ। ਤੇ ਦੁਪੱਟੇ ਸਾਰੇ ਟੈਬੀ ਲਾਈਨਿੰਗ ਦੇ ਦੁਪੱਟੇ ਰਹਿਣਗੇ ਜੀ ਇਹਦੇ ਨਾਲ। ਬਹੁਤ ਸੋਹਣੇ ਦੁਪੱਟੇ ਨੇ। ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਆ ਜਿਹੜੀ ਬਣਦੀ ਹੈ ਜੀ। ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ, ਵਿਦਆਊਟ ਲਾਈਨਿੰਗ ਤੋਂ ਤੁਸੀਂ ਇਹ ਸੂਟ ਬਣਾ ਸਕਦੇ ਹੋ।
ਡਿਜ਼ਾਈਨਿੰਗ ਇਹ ਸੇਮ ਹੀ ਹੈ ਜੀ, ਜਿਹੜਾ ਪਹਿਲਾਂ ਆਪਾਂ ਦਿਖਾਇਆ ਸੀ ਉਹਦੇ ਨਾਲ ਦਾ ਹੀ ਹੈਗਾ। ਸਾਰੇ ਫਰੰਟ ਦੇ ਉੱਪਰ ਬੂਟੀਆਂ ਆਉਣਗੀਆਂ ਤੇ ਆਹ ਵਾਲੀ ਆਊਗੀ ਜੀ ਇਹਦੀ, ਆਹ ਬਾਜੂ ਦੇ ਉੱਪਰ ਵਰਕ ਆਊਗਾ ਜੀ। ਠੀਕ ਹੈ ਜੀ। ਤੇ ਇਹ ਫਰੰਟ ਆਊਗਾ ਇਹਦਾ ਤੇ ਆਹ ਆ ਗਿਆ ਜੀ ਇਹਦਾ ਟੈਬੀ ਲਾਈਨਿੰਗ ਦਾ ਦੁਪੱਟਾ। ਦੁਪੱਟਾ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਹੈ ਵੀ, ਸਾਰੇ ਦੁਪੱਟੇ ਬਹੁਤ ਸੋਹਣੇ ਡਾਈ ਕਰਵਾਏ ਨੇ ਆਪਾਂ। ਟਾਈ ਡਾਈ ਦੁਪੱਟੇ ਨੇ, ਟੈਬੀ ਲਾਈਨਿੰਗ ਦੇ ਦੁਪੱਟੇ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਸੂਟ ਆ ਜਿਹੜੇ ਪਸੰਦ ਆਏ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।